ਕਰਨ ਕਿਉਂ ਨਹੀਂ ਮੈਂ ਪਰਾਂ ਮੈਂ ਕਿਹਾ ਸੀ ਮਾਂ ਸਰ ਫੋਨ ਲਾ ਲਓ ਗੱਲ ਕਰਾ ਰਿਹਾ ਕਰੇ ਫੋਨ ਆ ਰਿਹਾ ਕਿ ਉਹ ਚਾਹ ਕੋਈ ਗੱਲ ਸਾਰੇ ਤਾਂ ਅੱਗੇ ਮੁੜ ਕੇ ਯਾਰ ਕੋਈ ਨਹੀਂ ਕੋਈ ਟੱਕਾ ਐਚ ਕਿੱਥੋਂ ਮਾ ਕਰੋ ਬਾਈ 15 ਤੋਂ ਰੋਕਦੇ ਨਹੀਂ ਹੈ ਵੀ ਪਾ ਲੈਣ 15 ਤੋਂ ਰੋਕਦੇ ਨਹੀਂ ਹੈ ਨਾ ਜੇ ਨਾ ਤੇ ਉਹ ਨਾ ਨਹੀਂ ਮਨਜ਼ੂਰੀ ਨਾ ਦਿੱਤੀ ਫੇਰ ਟਾਂਗੇ ਤੇ ਅਸੀਂ ਫੇਰ ਵੀ ਸਾਡੇ ਕੱਲੇ ਪਿੰਡ ਦਾ ਨਹੀਂ ਹੈਗਾ ਉਹ ਉਹ ਟੋਲਾਵਾਲ ਤੋਂ ਆਪਾਂ ਨੇ ਉੱਠ ਕੇ ਆਵਾਜਾ ਕੇ ਦੇਖੋ ਸਾਡੇ ਪਿੰਡ ਦੇ ਸਾਰੇ ਥਾਰ ਪਿੰਡਾਂ ਦਾ ਪਾਣੀ ਆਉਂਦਾ ਜੇ ਸੜਕਾਂ ਨਾ ਪੱਟਦੇ ਹੋ ਇੰਨਾ ਪਾਣੀ ਆਉਂਦਾ ਨਹੀਂ ਸੀ ਸਾਡੇ ਪਿੰਡਾ ਕਿੰਨੇ ਦਾ ਮੱਥਾ ਪੱਟਿਆ ਹੈ ਟੋਲਾਵਾਲ ਦਾ ਕੱਲੇ ਦਾ 18 ਫੁੱਟਾ ਰੋਡ ਪੱਟ ਰੱਖਿਆ ਹੈ ਲੜਾਈ ਨਾਲ ਇੱਕ ਬੰਦੇ ਨੂੰ ਕਹਿੰਦਾ ਇਹਨਾਂ ਨੂੰ ਵੀ ਸਰਪਿੰਡ ਨਹੀਂ ਸੁਣਦਾ ਤੁਸੀਂ ਸਾਈਡ ਤੇ ਹੋ ਜਾਓ ए ओ को नंबर होगा गुरुदारे फोन करो गुद्वे फोन करो है ਉਹ ਮੁੱਖ ਮੰਤਰੀ ਨੂੰ ਕਹਿ ਰਹੇ ਯਾਰ ਸਾਡੇ ਘਰਾਂ ਦਾ ਹੈਲੀਕਾਪਟਰ ਮਾਰ ਕੇ ਸਾਨੂੰ ਹੀ ਮਾਰ ਦੇ। ਹਾਂ ਉਹ ਬਾਈ ਫਿਰ ਉਹੀ ਗੱਲ ਆਪਣੇ ਪਿੰਡ ਦੀ ਸੁਣਵਾਈ ਨਹੀਂ ਜਦੋਂ ਫਿਰ ਕੀ ਹੁਣ ਲਾ ਲੰਨੇ ਆ ਪੂਰੇ ਆ ਕੇ ਕਾਨੂੰਨ ਬਣ ਗਿਆ ਉੱਥੇ ਉੱਥੇ ਕਾਨੂੰਨ ਕਿੱਧਰ ਗਿਆ ਉਹ ਤਾਂ ਵਾਜੀ ਬਾਈ ਹੁਣ ਟੋਰ ਖਾਦਾ ਮਰੇ ਨਾ ਉਧਰ ਸਾਰਾ ਪਾਣੀ ਉਹੀ ਆਇਆ ਉਹ ਨਾਲੇ ਬਾਹਾਂ ਉੱਚੇ ਨੇ ਉਹਨਾਂ ਦੇ ਤਾਂ ਓਹ ਤੇਰਾ ਆਪਦਾ ਕੰਮ ਲੱਗੇ ਨਾ ਹੋ ਯਾਰ ਆਪਾਂ ਕੋਈ ਟੱਕਰ ਨਹੀਂ ਬੋਲੀ ਜਾਣਦੇ ਯਾਰ ਹੁਣ ਆਪਦਾ ਕੰਮ ਕਰੋ ਮਰੇਦਾ ਹੂੰ ਵੀ ਪਿਆ ਕਿਉਂ ਬੰਦਾ ਮਾਰਿਆ ਮਰੇਦਾ ਹੂੰ ਵੀ ਪਿਆ ਯਾਰਾ ਰੋਡ ਬੰਦ ਕਰੋ ਯਾਰਾ ਉਹਨਾਂ ਨੇ ਭਾਰਤ ਵੀ ਧਰਨਾ ਲਾਉ ਪੁੱਟ ਕੇ ਯਾਰਾ ਭਾਈ ਚੱਲ ਹੋਰ ਮਲਾ ਲਾ ਕੇ ਪੂ ਰੱਖੀ ਹਾਂ ਓ ਪਾਦਲ ਮਦਨ ਬਦਲ ਬਦਲ ਭੇਜ ਦਿੰਦੇ ਨੇ ਹਾਂ ਹਾਂ ਬਦਲ ਬਦਲ ਭੇਜਦੇ ਹੁਣ ਤੁਸੀਂ ਆਗੇ ਕੱਲ ਨੂੰ ਕੋਈ ਹੋਰ ਆ ਜੂਗਾ ਜੀ ਓਏ ਅੱਪਾ ਬਦਲਾ ਕੰਮ ਕਰੋ ਯਾਰ ਨਾ ਲਜੋ ਇੱਧਰ ਨੂੰ ਹੋ ਜਾ ਬਈ ਮਿੱਟੀ ਵਿੱਚ ਡਲੀ ਜਾਂਦੀ ਓਏ ਆਏ ਨੂੰ ਹੋ ਜਾ ਬਈ ਮੜਾ ਇਹ ਮਿੱਟੀ ਵਿੱਚ ਡਲੀ ਜਾਂਦੀ ਆਏ ਨੂੰ ਪਤਾ ਨਹੀਂ ਕਿੱਥੋਂ ਆ ਐਂ ਬਿੱਟੀ ਡੇ ਦੋ ਖਾਲੀ ਇੱਧਰ ਕਰੋ ਓਏ ਉਹ ਕਹੀਦਾ ਨਹੀਂ ਯਾਰ ਉਹ ਮੈਂ ਨਾ ਕਹੀਆ ਨਾ ਹਾਂ ਉਹ ਇੱਧਰ ਬਾਰੀ ਸੋਨੇ ਬੰਦੇ ਆਉਂਦੇ ਜਰਾ ਕਰੋੜ ਦਾ ਉਹਰੇ ਬਹੁਤ ਲੜਦਾ ਮਸ਼ੀਨ ਮੋੜੀਆਂ ਹੁਣ ਮਸ਼ੀਨ ਵੀ ਤੁਸੀਂ ਮੰਗਾਓ ਮਸ਼ੀਨ ਸੋਨੂ ਮੰਗਾਉਣੀ ਪਊਗੀ ਹੁਣ ਤੁਸੀਂ ਮੋੜੀਆਂ ਖੜ ਜਾ ਇੱਕ ਮਿੰਟ ਮਸ਼ੀਨ ਇਹਨੇ ਨਹੀਂ ਮੰਗਵਾਇਆ ਇੱਕ ਮਿੰਟ ਇੱਕ ਮਿੰਟ ਚੁੱਪ ਕਰੋ ਇਹ ਹੋ ਮਾਰ ਖੜਾ ਪੈਰੇ ਉਹ ਫੋਰਸ ਮੰਗਾਓ ਬੰਦੇ ਮਾਰ ਕੇ ਤਿੰਨ ਫੋਰਸ ਮੰਗਾਓ ਇਹ ਜਿੱਥੇ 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 ਜਿੱ ਕਹਿੰਦੇ ਕੀ ਨੇ ਹੁਣ ਓਏ ਗੱਲ ਕਰੀ ਹੁਣ ਪੁੱਛੀ ਕੀ ਕਹਿੰਦੇ ਨੇ ਕੀ ਕਿਹਾ ਤੂੰ ਕਿਹਾ ਬਾਈ ਕੀ ਕਿਹਾ ਹੁਣ ਤੁਹਾਨੂੰ ਫੋਨ ਤੇ ਐ ਪੁੱਛੋ ਮੜਿਆ ਤੁਹਾਨੂੰ ਕਿਹਾ ਕੀ ਆ ਮੈਂ ਲੈ ਕਮੈਂਟ ਚੁੱਪ ਕਰ ਓਏ ਓਏ ਆ ਮਾਇਗਾ ਜੇਸੀ ਮਾਣੋ ਤੇ ਭਗਤ ਜਲੰਗਰ ਨਹੀਂ ਦੇਣਾ ਨਹੀਂ ਰੋਣਾ ਬਸ ਕਰ ਓ ਯਾਰ ਰੋ ਕਈਆਂ ਨੇ ਕਹੋ ਕੱਢੋ ਕੱਢੋ ਕੱਟ ਵਾਰੀ ਨਾਲ ਇਹਦਾ ਵੱਡੀ ਜੂ ਜਿਹਦੀ ਗੱਲ ਕਰ ਰਹੇ ਹੋ ਉਹ ਇਹਨੂੰ ਕਿਹੜਾਂ ਗਰੀ ਬੰਦਾ ਆ ਪਾ ਜੇਸੀ ਮਾ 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 ਹੋਰ ਉਹਨੂੰ ਵੀ ਨਾ ਰਾਹ ਬੰਦ ਕਰ ਲੋ ਸਾਰੇ ਪਰ ਆਹ ਬੰਦ ਕਰੂ ਸਾਰੇ ਨਹੀਂ ਕਹੀ ਬੋਲਣਾ ਐਦਾਂ ਕੋਈ ਨਹੀਂ ਗੱਲ ਬੰਨਣਾ ਦੀ ਗੱਲ ਕਰ ਰਹੇ ਹਾਂ ਠੀਕ ਆ ਸੀਧੀ ਦੇਣ ਦੀ ਭੱਤੀ ਹੋਇਆ ਮਰ ਲਈ ਭੱਤੀ ਕੋਈ ਨਹੀਂ ਬੰਦਾ ਉਹ ਅਸੀਂ ਵੀ ਮਰਨ ਲਈ ਜਾਂਦੇ ਹਾਂ ਹਾ ਬਰ ਕੀ ਸੀ ਤੁਹਾਨੂੰ ਬਰ ਕੀ ਗੱਲ ਹੈ ਓਏ ਕੱਲੇ ਲਾਓ ਯਾਰ ਕੀ ਗੱਲ ਹੈ ਹੋ ਗਿਆ ਭਾਪਰ ਸਾਥ ਨਾਲ ਹੋ ਗਈ ਘਰ ਪਈ ਵੇਖੋ ਹਾਂ ਓ ਰੀਆ ਗੱਡੇ ਉਹ ਸਾਡੇ ਪੈਸੇ ਤਰਖਾ ਸਾਡੇ ਪੈਸੇ ਮਾਰਦੇ ਨੇ ਟੈਕਸ ਲੈਂਦੇ ਨੇ ਸਾਡੇ ਪੈਸੇ ਦੀ ਆਉਂਦੀਆਂ ਨੇ ਤਰਖਾ ਫਰੀਦ ਸੀ ਫਰੀਦ ਨਹੀਂ ਆਉਂਦਾ ਹੈਗਾ ਫਰੀਦ ਕੋਈ ਨਹੀਂ ਸੀ ਦਿੱਦਿੰਦਾ अखबार फ्री चलो सठ हजार पर भर्ती क्या हांसों मिट्टी भेज रहे ਮਿੱਟੀ ਮਾਰੋ ਮਿੱਟੀ ਮਾਰੋ ਉਹ ਟਰੈਕਟਰ ਲੈ ਉਹ ਲੈ ਗਿੰਦੀ ਲੈ ਤੇ ਕਿੱਲੇ ਕਿਲਾਇਦਾ ਓਏ ਹਾਲ ਕੋਈ ਨਾ ਕੇਰਾ ਪਤਦਾ ਲੈਣ ਕੋਧਵਾਤ ਮਾਨ ਦਾ ਪਿੰਡ ਦੇਖੋ ਬਈ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰਦਾ ਸਾਡੇ ਮੁੱਖ ਮੰਤਰੀ ਸੁੱਤੇ ਪਏ ਨੇ ਹੈ ਹਾਂ ਉਹ ਵਾਲੀ ਨੇ ਕੈਂਪ ਲਿਆ ਆ ਉਹ ਕਿ ਕਿ ਅਸੀਂ ਬੰਦ ਕਰਿਆ ਜੀ ਪੰਜ ਜਣੇ ਨੇ ਕੱਲ ਸਾਡੇ ਕਈਆਂ ਮਾਰਦੇ ਉਹ ਉਦੋਂ ਦਾ ਪ੍ਰਸ਼ਾਸਨ ਆਇਆ ਨਹੀਂ ਬਾਈ ਬਾਈ ਕਿਉਂ ਹੜੇ ਘੱਡੇ ਨੇ ਯਾਰ ਸਾਈਡ ਦੀ ਹੋ ਜਾਓ ਆਪ ਵੀ ਦੇਖੀ ਜਾਓ ਸਾਈਡ ਤੇ ਹੋ ਜਾਓ ਐਵੇਂ ਕੀ ਫਾਇਦਾ